ਜਿਸ ਕੈ ਮਨ ਪਾਰਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤਿ ਰਾਮਦਾਸੁ। ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਣ ਪਾਏ ਤਿਨ ਪਾਇਆ। ਸਦਾ ਨਿਕਟ ਨਿਕਟ ਹਰਿ ਜਾਨ, ਸੋ ਦਾਸ ਦਰਗਹਿ ਪਰਵਾਨ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਪਰੈ। ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸੁ। ਜਿਸ ਕੇ ਮਨ ਪਾਰਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤਿ ਰਾਮਦਾਸੁ। ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਣ ਪਾਏ ਤਿਨ ਪਾਇਆ। ਸਦਾ ਨਿਕਟ ਨਿਕਟ ਹਰਿ ਜਾਨ, ਸੋ ਦਾਸ ਦਰਗਹਿ ਪਰਵਾਨ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਪਰੈ। ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸੁ। ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸੁ। ਐਸੀ ਜੁਗਤ ਨਾਨਕ ਰਾਮਦਾਸੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਜਿਸ ਕੇ ਮਨ ਪਾਰਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤਿ ਰਾਮਦਾਸੁ। ਆਪਣੇ ਸਿੱਖਾਂ ਵਿੱਚ ਨਾਮ ਤਾਂ ਆਮ ਹੀ ਹੁੰਦੇ ਨੇ, ਗੁਰਦਾਸ, ਗੁਰਚਰਨ, ਹਰੀਦਾਸ, ਹਰੀਚਰਨ। ਔਰ ਵੈਸੇ ਵੀ ਆਪਣੇ ਦੇਸ਼ 'ਚ ਰਾਮ ਸਰਣ, ਰਾਮਚਰਨ, ਇਹ ਨਾਮ ਤਾਂ ਸਾਰੇ ਹੀ ਹੁੰਦੇ, ਬਹੁਤ ਹੁੰਦੇ ਇਦਾਂ ਦੇ।
ਤੇ ਸੱਚਾ, ਸੱਚੇ ਮਾਇਨੇ 'ਚ ਰਾਮਦਾਸ ਉਹ ਬਈ ਜੇ ਪ੍ਰਭੂ ਦਾ ਨਾਮ ਹਿਰਦੇ ਵਿੱਚ ਵਸਿਆ, ਤੇ ਕਹਿਣ ਕਮਾਉਣ ਉਹ ਤਾਂ ਗੱਲ ਹੋਰ ਹੈ ਨਾ। ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਨ ਪਾਏ ਤਿਨ ਪਾਇਆ। ਉਹਨਾਂ ਨੂੰ ਜਿਹੜੇ ਆਪਣੀ ਆਤਮਾ ਦੇ ਵਿੱਚ ਪਰਮੇਸ਼ਰ ਜਦੋਂ ਦਿਖ ਜਾਂਦਾ ਨਾ, ਤੇ ਦਾਸ ਦਸੰਤਨ, ਤੇ ਨਿਮਰਤਾ ਦੇ ਵਿੱਚ ਉਹਨਾਂ ਨੂੰ ਪ੍ਰਭੂ ਦਿਖਦਾ। ਦਾਸ ਦਸੰਤਨ ਪਾਏ ਤਿਨ ਪਾਇਆ। ਇਹੋ ਜਿਹੀ ਪ੍ਰੀਤ ਕਰਕੇ, ਸ਼ਰਧਾ ਕਰਕੇ, ਸਾਰਿਆਂ ਦੇ ਵਿੱਚ ਪ੍ਰਭੂ ਦੇਖ ਕੇ ਨਿਮਰਤਾ ਨਾਲ ਉਹਨਾਂ ਨੇ ਪ੍ਰਭੂ ਨੂੰ ਪਾ ਲਿਆ ਹੈ। ਸਦਾ ਨਿਕਟ ਨਿਕਟ ਹਰਿ ਜਾਨ, ਸੋ ਦਾਸ ਦਰਗਹਿ ਪ੍ਰਵਾਨ। ਜੇ ਇਹੀ ਸਮਝਿਆ ਕਿ ਮੈਨੂੰ ਕੌਣ ਦੇਖ ਰਿਹਾ, ਪਰਮਾਤਮਾ ਕਿੱਥੇ ਦੇਖ ਰਿਹਾ, ਤੇ ਫਿਰ ਤਾਂ ਪਰਮਾਤਮਾ ਖੁਸ਼ ਨਹੀਂ ਨਾ। ਸਦਾ ਨਿਕਟ ਨਿਕਟ ਹਰਿ ਜਾਨ, ਅੰਦਰ ਦੀ ਸੂਖਸ਼ਮ ਤੋਂ ਸੂਖਸ਼ਮ ਜਿਹੜੀ ਲਹਿਰ ਹੈ ਨਾ ਸੋਚ ਦੀ, ਉਸ ਨੂੰ ਵੀ ਪ੍ਰਭੂ ਜਾਣਦਾ। ਹੁਣ ਸੀਸੀਟੀਵੀ ਕੈਮਰਾ ਤੇ ਸਿਰਫ ਸਰੀਰ ਸਰੀਰ ਦੀ ਫੋਟੋ ਖਿੱਚਦਾ ਨਾ, ਪਰਮਾਤਮਾ ਦਾ ਸੀਸੀਟੀਵੀ ਕੈਮਰਾ ਤਾਂ ਅੰਦਰ ਦੇ ਵਿਚਾਰਾਂ, ਛੋਟੇ ਤੋਂ ਛੋਟੇ ਵਿਚਾਰ ਵੀ ਰਿਕਾਰਡ ਕਰ ਲੈਂਦਾ ਨਾ। ਸਦਾ ਨਿਕਟ ਨਿਕਟ, ਹਮੇਸ਼ਾ, ਹਰਿ ਜਾਨ, ਹਮੇਸ਼ਾ ਸਦਾ ਨੇੜੇ ਤੋਂ ਨੇੜੇ ਪ੍ਰਭੂ ਨੂੰ ਜਾਣੇ, ਸੋ ਦਾਸ ਦਰਗਹਿ ਪ੍ਰਵਾਨ। ਉਹੋ ਜਿਹਾ ਦਾਸ ਪ੍ਰਵਾਨ ਹੈ ਦਰਗਹਿ ਦੇ ਵਿੱਚ, ਉਹੋ ਜਿਹਾ ਸੇਵਾਦਾਰ ਪ੍ਰਵਾਨ ਹੈ। ਆਪਣੇ ਦਾਸ ਕੋ ਆਪ ਕਿਰਪਾ ਕਰੇ, ਤਿਸ ਦਾਸ ਕੋ ਸਭ ਸੋਝੀ ਪਰੇ। ਜਦੋਂ ਕਿਰਪਾ ਕਰਦੇ ਨੇ ਤਾਂ ਮੱਤ ਵੀ ਸਿੱਧੀ ਹੁੰਦੀ ਹੈ, ਸਾਰੀ ਸੋਝੀ ਵੀ ਆਉਂਦੀ ਹੈ ਏਕ ਓੰਕਾਰ ਪ੍ਰਭੂ ਦੀ। ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ। ਆਪਾਂ ਸੰਨਿਆਸੀ ਤਾਂ ਬਹੁਤ ਦੇਖਦੇ ਹਾਂ, ਸਾਰਾ ਕੁਝ ਛੱਡਤਾ, ਜੰਗਲਾਂ 'ਚ ਚਲੇ ਗਏ, ਚਲੋ ਸੁਆਹ ਮਲ ਲਈ। ਲੇਕਿਨ ਇੱਕ ਵਿਸ਼ੇਸ਼ ਤਰ੍ਹਾਂ ਦਾ ਸੰਨਿਆਸ ਵੀ ਹੈ। ਘਰ-ਬਾਰ ਦੇ ਵਿੱਚ, ਮਾਇਆ ਦੇ ਵਿੱਚ ਰਹਿ ਕੇ ਸੰਨਿਆਸ ਕਰ ਰਿਹਾ ਬੰਦਾ, ਉਹਦੇ ਨਾਲ ਲਿਪਤ ਨਹੀਂ ਨਾ ਹੋ ਰਿਹਾ। ਠੀਕ ਹੈ, ਮਾਇਆ ਦੇ ਵਿੱਚ ਸਭ ਕੁਝ ਚੱਲੀ ਜਾ ਰਿਹਾ, ਲੇਕਿਨ ਉਹ ਮਾਇਆ ਦੇ ਵਿੱਚ ਖਚਿਤ ਨਹੀਂ ਹੋ ਰਿਹਾ। ਇਹ ਬੜਾ ਨਿਰਾਲਾ ਜਿਹੜਾ ਸੰਨਿਆਸ ਹੈ ਨਾ। ਸਗਲ ਸੰਗ ਆਤਮ ਉਦਾਸ, ਸਭ ਘਰ-ਬਾਰ ਵੀ ਹੈ, ਮਾਇਆ ਸਭ ਕੁਝ ਹੈ, ਪਰ ਫਿਰ ਵੀ ਵਿਰਕਤ ਹੈ, ਫਿਰ ਵੀ ਸੰਨਿਆਸੀ ਹੈ। ਐਸੀ ਜੁਗਤ, ਇਹ ਹੈ ਜੁਗਤ ਨਾਨਕ ਰਾਮਦਾਸ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸੱਚੇ ਮਾਇਨੇ ਦੇ ਵਿੱਚ ਇਹ ਪ੍ਰਭੂ ਦਾ ਦਾਸ, ਪ੍ਰਭੂ ਦਾ ਸੇਵਕ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।